ਹਾਂਜੀ ਦੋਸਤੋ, ਵਰਲਡ ਕੱਪ ਦੇ ਵਿੱਚ ਅਗਲੀ ਟੀਮ ਦੀ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਆਪਣੀ ਲਗਭਗ ਸਾਰਿਆਂ ਦੀ, ਕਾਫੀ ਬੰਦਿਆਂ ਦੀ ਫੇਵਰੇਟ ਟੀਮ ਹੁੰਦੀ ਹੈ ਆਪਣੀ ਜਿਹੜੀ ਹੋਮ ਟੀਮ ਨੂੰ ਛੱਡ ਕੇ, ਕਿ ਨਿਊਜ਼ੀਲੈਂਡ ਜਿੱਤ ਜੇ। ਮੰਨ ਲਓ ਜੇ ਇੰਡੀਆ ਨੇ ਜਿੱਤ ਰਿਹਾ ਤਾਂ ਬੰਦਾ ਕਹਿੰਦਾ ਨਿਊਜ਼ੀਲੈਂਡ ਜਿੱਤ ਜੇ, ਜਾਂ ਸਾਊਥ ਅਫਰੀਕਾ ਜਿਹੜੀ ਦੂਜੀ ਹੁੰਦੀ ਹੈ। ਸੋ ਨਿਊਜ਼ੀਲੈਂਡ ਦੀ ਟੀਮ ਹਮੇਸ਼ਾ ਹੀ ਤੁਸੀਂ ਕਦੀ ਵੀ ਵੇਖਿਓ, ਚਾਹੇ ਵਰਲਡ ਕੱਪ ਹੋਵੇ ਵਨ ਡੇ ਦੇ, ਟੀ ਥ੍ਰੀ ਵਾਲੇ ਜਾਂ ਉਸ ਤੋਂ ਪਹਿਲਾਂ ਜਦੋਂ ਸਾਡੀ ਹੋਈ ਦੇ ਵਿੱਚ, ਇਹਨਾਂ ਦੀ ਹਮੇਸ਼ਾ ਟੀਮ ਵਧੀਆ ਹੁੰਦੀ ਹੈ, ਪਰ ਇਹ ਲਾਗੇ ਜਾ ਕੇ ਰਹਿ ਜਾਂਦੇ ਹੁੰਦੇ ਆ, like same like South Africa. ਪਰ ਟੀਮ ਇਹਨਾਂ ਦੀ ਹਮੇਸ਼ਾ ਬੜੀ ਬੈਲੈਂਸ ਹੁੰਦੀ ਹੈ। ਇਸ ਵਾਰ ਜਿਹੜੀ ਇਹਨਾਂ ਦੀ ਟੀਮ ਆ, ਇਹਨਾਂ ਦੇ ਚ ਵਿਲੀਅਮਸਨ ਆਫ ਕੋਰਸ ਇਹਨਾਂ ਦਾ ਕਪਤਾਨ ਆ, ਫਿਨ ਐਲਨ ਆ, ਡੈਵਨ ਕੌਨਵੇ ਆ, ਫਿਰ ਆਲਰਾਊਂਡਰਾਂ 'ਚ ਬ੍ਰੇਸਵੈਲ ਆ, ਮਾਰਕ ਚੈਪਮੈਨ ਆ, ਜਿੰਮੀ ਨੀਸ਼ਮ ਆ, RACHIN Ravindra, ਗਲੈਨ ਫਿਲਿਪਸ ਆ, ਸੈਂਟਨਰ ਆ, ਡੈਰਲ ਮਿਚਲ ਆ, ਬਹੁਤ ਜ਼ਿਆਦਾ, ਯਾਨੀ ਕਿ ਸੱਤ ਅੱਠ ਅੱਠ ਸੱਤ ਆਲਰਾਊਂਡਰ ਇਹਨਾਂ ਦੇ। ਬੋਲਰਾਂ 'ਚ ਬੋਲਟ ਆ, ਲੌਕੀ ਫਰਗੂਸਨ ਆ, ਮੈਟ ਹੈਨਰੀ, ਇਸ਼ ਸੋਢੀ ਤੇ ਟਿਮ ਸਾਊਦੀ। ਹੁਣ ਇਸ ਟੀਮ ਦੇ ਵਿੱਚ ਜਿਹੜੀ ਮੈਨੂੰ ਸਭ ਤੋਂ ਵਧੀਆ ਇਹਨਾਂ ਦੀ ਲੱਗੀ ਇਹ ਆ ਵੀ ਇਹਨਾਂ ਦੀ ਬੋਲਿੰਗ ਦੇਖੋ ਜਰਾ ਤੁਸੀਂ ਇਹਨਾਂ ਦੀ ਟੀਮ ਦੀ ਜਰਾ। ਟ੍ਰੈਂਟ ਬੋਲਟ, ਫਿਰ ਇਹਨਾਂ ਦਾ ਆ ਗਿਆ ਮੈਟ ਹੈਨਰੀ ਜਿਹੜਾ ਪੇਸ ਕੱਢਦਾ ਵਾ, ਟਿਮ ਸਾਊਦੀ ਜੇ ਕਿਤੇ ਲੋਡ ਪੈ ਜਾਂਦੀ ਆ, ਬਾਲ ਸਵਿੰਗ ਹੁੰਦੀ ਆ, ਤੇ ਲੌਕੀ ਫਰਗੂਸਨ ਜਿਹੜਾ ਫਾਸਟ ਬੋਲਰ ਆ, ਤੇ ਸਪਿਨ ਦੀ ਆਪਸ਼ਨ ਇਹਨਾਂ ਕੋਲ ਹੈਗੀ, ਇਸ਼ ਸੋਢੀ ਹੈਗਾ ਇਹਨਾਂ ਕੋਲ, ਮਿਚਲ ਸੈਂਟਨਰ ਇਹਨਾਂ ਕੋਲ ਹੈਗਾ ਵਾ, ਗਲੈਨ ਫਿਲਿਪਸ ਹੈਗਾ ਆ, ਸੋ ਬ੍ਰੇਸਵੈਲ ਹੈਗਾ। ਸੋ ਬੇਸਿਕਲੀ ਇਹਨਾਂ ਕੋਲ ਜਿਹੜੀ ਵੇਖੋ ਬੜੀ, ਜਿਮੀ ਨੀਸ਼ਮ ਜਿਹੜਾ ਉਹ ਵੀ ਬੋਲਿੰਗ ਕਰ ਲੈਂਦਾ। ਸੋ ਇਹਨਾਂ ਦੀ ਜੇ ਮੈਨੂੰ ਤਾਂ ਲੱਗਦਾ ਵੀ ਸਵਾਏ ਟ੍ਰੈਂਟ ਬੋਲਟ ਦੇ ਤੇ ਇਹਨਾਂ ਦੇ ਜਾਂ ਟਿਮ ਸਾਊਦੀ ਜਾਂ ਮੈਟ ਹੈਨਰੀ ਥਰਡੇ ਪਾਸਿਓਂ, ਬਾਕੀ ਸਾਰੇ ਬੰਦੇ ਇਹਨਾਂ ਦੇ ਜਿਹੜੇ ਆ ਬੈਟ ਕਰਨ ਦੇ ਤੇ ਬੋਲਿੰਗ ਕਰਨ ਦੇ ਕਾਬਲ ਹੋਣਗੇ। ਉੱਪਰੋਂ ਜਿਵੇਂ ਮੰਨ ਲਓ ਵੀ ਵਿਲੀਅਮਸਨ ਨਹੀਂ ਕਰੂਗਾ ਤੇ ਕੌਨਵੇ ਨਹੀਂ ਕਰੂਗਾ, ਪਰ ਇਹਨਾਂ ਦੀ ਟੀਮ ਦੇ ਸੈਟਅਪ ਦੇ ਹਿਸਾਬ ਨਾਲ ਜੇ ਵੇਖਿਆ ਜਾਵੇ, ਕੌਨਵੇ ਆਫ ਕੋਰਸ ਉੱਤੇ ਓਪਨ ਤੇ ਆਊਗਾ, ਪਰ ਡਿਪੈਂਡ ਕਰਦਾ ਕਿ ਕੌਨਵੇ ਦੇ ਨਾਲ ਕੌਣ ਆਉਂਦਾ ਆ। ਤੇ ਜੇ ਜ਼ਿਆਦਾ ਚਾਂਸ ਤੇ ਕੌਨਵੇ ਦੇ ਨਾਲ ਮੇਰੇ ਖਿਆਲ 'ਚ ਟੀਮ ਦੇ ਵਿੱਚੋਂ ਜਾਂ ਰਚਿਨ ਦੇ ਬਣਦੇ ਜਾਂ ਫਿਨ ਐਲਨ ਦੇ ਬਣਦੇ ਆ। ਤੇ ਜੇ ਲਗਭਗ ਸ਼ੁਰੂਆਤ ਮੇਰੇ ਖਿਆਲ 'ਚ RACHIN Ravindra ਨਾਲ ਹੀ ਕਰਨਗੇ, RACHIN Ravindra ਤੇ ਕੌਨਵੇ ਦੇ ਨਾਲ। ਤੇ ਵਨ ਡਾਊਨ ਤੇ ਜਿਹੜਾ ਵਾ ਉਹ ਵਿਲੀਅਮਸਨ ਆਊਗਾ। ਹਾਲੇ ਕਿ ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਡੈਰਲ ਮਿਚਲ ਵੀ ਉੱਤੇ ਟਰਾਈ ਕਰ ਲੈਣਾ ਚਾਹੀਦਾ ਵਾ। ਚਲੋ ਵਨ ਡਾਊਨ ਤੇ ਵਿਲੀਅਮਸਨ ਆਉਂਦਾ, ਫਿਰ ਇਹਨਾਂ ਦਾ ਡੈਰਲ ਮਿਚਲ ਆ, ਤੇ ਜਿਹੜਾ ਗਲੈਨ ਫਿਲਿਪਸ ਆ ਕਲਕੱਤੇ ਇੱਥੇ ਸੀਗਾ ਹੈਦਰਾਬਾਦ ਦੀ ਟੀਮ 'ਚ ਆਈਪੀਐਲ 'ਚ, ਉਹਨੂੰ ਕੋਈ ਜ਼ਿਆਦਾ ਚਾਂਸ ਜਿਹੜੇ ਆ ਨਹੀਂ ਦਿੱਤੇ ਗਏ, ਪਰ ਮੇਰੇ ਹਿਸਾਬ ਨਾਲ ਉਹ more much better player than ਉਹਦੇ ਨਾਲੋਂ ਜ਼ਿਆਦਾ ਡਿਜ਼ਰਵ ਕਰਦਾ ਵਾ। ਸੋ ਮੇਰੇ ਹਿਸਾਬ ਨਾਲ ਗਲੈਨ ਫਿਲਿਪਸ ਨੂੰ ਇਹ ਖਿਡਾਉਣਗੇ ਹੀ ਖਿਡਾਉਣਗੇ, ਕਿਉਂਕਿ ਗਲੈਨ ਫਿਲਿਪਸ ਇੱਕ ਤੇ ਧਮਾਕੇਦਾਰ ਬੈਟਸਮੈਨ ਆ, ਨਾਲ ਦੀ ਨਾਲ ਉਹ ਲੋੜ ਪੈਣ ਤੇ ਆਫ ਬ੍ਰੇਕ ਬੋਲਿੰਗ ਵੀ ਕਰ ਲੈਂਦਾ। ਆਪਾਂ ਟੈਸਟ ਮੈਚਾਂ ਜਿੰਨੇ ਵੇਖਿਆ ਹੋਊਗਾ ਸਾਊਥ ਅਫਰੀਕਾ ਵਾਲੇ ਜਾਂ ਆਈਪੀਐਲ ਤੋਂ ਪਹਿਲਾਂ ਆਸਟ੍ਰੇਲੀਆ ਵਾਲੇ ਮੈਚਾਂ 'ਚ ਉਹਨੇ ਕਾਫੀ ਵਿਕਟਾਂ ਵੀ ਲਈਆਂ ਸੀਗੀਆਂ ਤੇ ਧਮਾਕੇਦਾਰ ਉਹ ਮੈਚ ਪਾਸਾ ਪਲਟਣ, ਜਿੱਦਾਂ ਕਲਾਸਨ ਆ ਜਾਂ ਹੈੱਡ ਹੋਣੀ ਆ ਪਾਸੇ ਪਲਟ ਦਿੰਦੇ, ਉਹ ਵੀ ਪਾਸੇ ਪਲਟਣ ਵਾਲਾ ਪਲੇਅਰ ਆ। ਸੋ ਮੈਨੂੰ ਲੱਗਦਾ ਕਿ ਗਲੈਨ ਫਿਲਿਪਸ ਵੀ ਇੱਕ ਵਧੀਆ ਰੋਲ ਖੇਡੂਗਾ। ਪਰ ਇਹਨਾਂ ਦੀ ਆਪਾਂ ਗੱਲ ਕਰਦੇ ਕਿ ਜੇ ਉੱਤੇ ਕੌਨਵੇ ਆ, ਫਿਰ ਨਾਲ ਆਉਂਦਾ ਵਾ RACHIN Ravindra ਆਉਂਦਾ ਵਾ, ਵਿਲੀਅਮਸਨ ਆਉਂਦਾ, ਫਿਰ ਉਸ ਤੋਂ ਬਾਅਦ ਡੈਰਲ ਮਿਚਲ ਆਉਂਦਾ ਚੌਥੇ ਨੰਬਰ ਤੇ, ਪੰਜਵੇਂ ਤੇ ਗਲੈਨ ਫਿਲਿਪਸ ਮੰਨ ਲਓ ਆਉਂਦਾ ਵਾ, ਛੇਵੇਂ ਦੇ ਉੱਤੇ ਚੈਪਮੈਨ ਆਉਂਦਾ ਆ, ਤੇ ਫਿਰ ਇਹਨਾਂ ਨੂੰ ਖਿਡਾਉਣਾ ਪੈਣਾ ਬ੍ਰੇਸਵੈਲ ਜਾਂ ਸੈਂਟਨਰ ਚੋਂ ਇੱਕ ਬੰਦਾ ਹੀ ਖੇਡੂਗਾ, ਦੋਵੇਂ ਨਹੀਂ ਖੇਡਦੇ। ਫਿਰ ਇਹਨਾਂ ਦਾ ਉਹ ਦੋਵੇਂ ਬੈਟਿੰਗ ਤੇ ਬੋਲਿੰਗ ਦੋਵੇਂ ਹੀ ਕਰ ਲੈਂਦੇ ਆ। ਸੋ ਜ਼ਿਆਦਾਤਰ ਚਾਂਸ ਹੈਗੇ ਆ ਕਿ ਟੀਮ ਤੇ ਡਿਪੈਂਡ ਕਰਦਾ, ਅਗਰ ਦੂਸਰੀ ਟੀਮ ਕੋਲ ਲੈਫਟ ਹੈਂਡਰ ਜ਼ਿਆਦੇ ਆ ਤੇ ਆਫ ਕੋਰਸ ਬ੍ਰੇਸਵੈਲ ਆਊਗਾ, ਨਹੀਂ ਤੇ ਜੇ ਜਿਹੜਾ ਸੈਂਟਨਰ ਖੇਡੂਗਾ, ਤੇ ਦੋਵੇਂ ਲਗਭਗ ਠੀਕ ਠਾਕ ਬੱਲੇਬਾਜ਼ੀ ਕਰ ਲੈਂਦੇ ਆ। ਜਿੰਮੀ ਨੀਸ਼ਮ ਜਿਹੜਾ ਵਾ ਉਹ ਵੀ ਦੋਵੇਂ ਰੋਲ ਨਿਭਾ ਲੈਂਦਾ, ਤੇ ਮਾਰਕ ਜਿਹੜਾ ਚੈਪਮੈਨ ਆ, ਇਹਨੇ ਪਾਕਿਸਤਾਨ ਵਾਲੇ ਪਿੱਛੇ ਦੀ t 20 ਉਹ ਹੋ ਕੇ ਹਟੇ ਆ, ਉਹ 'ਚ ਵੀ ਪ੍ਰਦਰਸ਼ਨ ਕੀਤਾ। ਉਸ ਤੋਂ ਪਹਿਲਾਂ ਵੀ ਇਹਨੇ ਕਾਫੀ ਜਿਹੜੇ ਤੇਜ਼ ਰਨ ਮਾਰੇ ਆ। ਪਹਿਲਾਂ ਇਹ ਹਾਂਗਕਾਂਗ ਵੱਲੋਂ ਖੇਡਦਾ ਰਿਹਾ, ਬਟ ਹੁਣ ਇਹ ਕਿਉਂਕਿ I think ਇਹਦੀ ਮਦਰ ਦਾ ਡਿਸੈਂਟ ਜਿਹੜਾ ਸੀਗਾ ਉਹ ਉੱਥੋਂ ਦਾ ਸੀਗਾ, ਨਿਊਜ਼ੀਲੈਂਡਰ ਸੀ, ਤੇ ਨਿਊਜ਼ੀਲੈਂਡ ਚਲਾ ਗਿਆ ਹੁਣ। ਬੋਲਿੰਗ ਦੇ ਵਿੱਚ ਟਰੈਂਟ ਬੋਲਟ ਪੂਰੀ ਫਾਰਮ ਦੇ ਵਿੱਚ ਆ, ਇਹਨਾਂ ਵੱਲੋਂ ਖੇਡ ਰਿਹਾ ਗੁਜਰ ਰਾਜਸਥਾਨ ਰਾਇਲ ਵੱਲੋਂ, ਤੇ ਅਗੇਨ ਟਿਮ ਸਾਊਦੀ। ਇਹ ਦੋਵੇਂ ਬੰਦੇ ਜਿਹੜੇ ਸਵਿੰਗ ਤੇ, ਜੇ ਇਹਨਾਂ ਨੂੰ ਸਵਿੰਗ ਮਿਲ ਗਈ ਦੋ ਪਰਸੈਂਟ, ਚਾਰ ਪਰਸੈਂਟ, ਦਸ ਪਰਸੈਂਟ ਵੀ ਉੱਤੋਂ ਬੱਦਲਵਾਈ ਹੋਈ, ਤੇ ਇਹ ਪਹਿਲੇ ਕੋਈ ਕੋਈ ਵੀ ਜਿਹੜਾ ਬੈਟਸ ਟੀਮ ਆ ਉਹਨਾਂ ਦੇ ਪਹਿਲੇ ਜਿਹੜੇ ਉੱਪਰਲੇ ਬੱਲੇਬਾਜ਼ ਆ ਥੱਲੇ ਸੁੱਟ ਲੈਣਗੇ ਦੋਵੇਂ ਜਾਣੇ। ਤੇ ਮੈਟ ਹੈਨਰੀ ਤੇ Lockie Ferguson of course pace bowler ਆ, ਪਰ ਮੈਨੂੰ ਲੱਗਦਾ ਵੀ ਉਹਨਾਂ ਚੋਂ ਮੈਟ ਹੈਨਰੀ ਜਿਹੜਾ ਵਾ ਉਹ ਹਮੇਸ਼ਾ ਪ੍ਰੈਫਰੈਂਸ ਉਹ ਲੌਕੀ ਫਰਗੂਸਨ ਦੇ ਉੱਤੇ ਦਿੱਤੀ ਜਾਊਗੀ, ਕਿਉਂਕਿ ਉਹਦਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਕੰਟਰੋਲ ਵੀ ਜ਼ਿਆਦਾ ਤੇ ਉਹਦਾ ਥੋੜ੍ਹਾ ਤਜਰਬਾ ਵੀ ਜ਼ਿਆਦਾ। ਹਾਲਾਂਕਿ ਲੌਕੀ ਫਰਗੂਸਨ ਵੀ ਬਹੁਤ ਟਾਈਮ ਤੋਂ ਖੇਡ ਰਿਹਾ ਵਾ ਆਪਣੀ t 20, ਪਰ ਇਹਨਾਂ ਦੀ ਟੀਮ ਦਾ ਵੀ ਬੈਲੈਂਸ, ਕਿਉਂਕਿ t 20 ਦੇ ਵਿੱਚ ਹੁਣ ਲਗਭਗ ਸਾਰੀਆਂ ਟੀਮਾਂ ਬੈਲੈਂਸ ਸੀ, ਪਰ ਇਹਨਾਂ ਦੀ ਟੀਮ ਦਾ ਵੀ ਬੈਲੈਂਸ ਜਿੱਦਾਂ ਹਮੇਸ਼ਾ ਨਿਊਜ਼ੀਲੈਂਡ ਦੀ ਟੀਮ ਹੁੰਦੀ ਆ, ਨਾ ਹੀ ਇਹ ਬਾਹਲੇ ਮਾੜੀ ਹੁੰਦੀ ਤੇ ਨਾ ਹੀ ਤਕੜੀ ਹੁੰਦੀ। ਇਹਦੇ ਵਿੱਚ ਇਹਨਾਂ ਦਾ ਜਿਹੜਾ Kane Williamson ਤੇ ਮੈਨੂੰ ਲੱਗਦਾ ਐਜ਼ ਅ ਐਂਕਰ ਹੀ ਖੇਡੂਗਾ, ਪਰ ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਕਿ t 20 'ਚ ਐਂਕਰਿੰਗ ਦੀ ਕਿਹੜੀ ਜ਼ਿਆਦਾ ਲੋੜ ਨਹੀਂ ਪੈਂਦੀ। ਸੋ ਇਹ ਡਿਪੈਂਡ ਬਹੁਤ ਕਰੂਗਾ ਕਿ Kane Williamson ਐਜ਼ ਅ ਕਪਤਾਨ ਕਿੱਦਾਂ t 20 'ਚ ਖੇਡਦਾ, ਕਿ ਕੀ ਉਹ ਆਪਣੀ ਟ੍ਰੈਡੀਸ਼ਨਲ ਵੀ ਮੈਂ ਵੀਹਾਂ ਬਾਲਾਂ 'ਚ ਵੀਹ ਰਨ ਮਾਰੂੰਗਾ ਐਂਡ ਤੇ ਚੁੱਕੂੰਗਾ। ਮੈਨੂੰ ਲੱਗਦਾ ਉਹ ਜਿਹੜੀ ਆ ਸਕੀਮ ਨਹੀਂ ਚੱਲਣੀ, depending on the pitches, but ਮੈਨੂੰ ਲੱਗਦਾ ਵੀ Kane Williamson ਵੀ ਥੋੜ੍ਹਾ ਬਦਲਿਆ ਬਦਲਿਆ ਇਹਦੇ ਵਿੱਚ ਖੇਡੂਗਾ, ਸ਼ਾਇਦ ਇੱਕ ਸੌ ਵੀਹ ਤੀਹ ਦੇ ਸਟ੍ਰਾਈਕ ਰੇਟ ਨਾਲ, ਤੇ ਉਹਨੂੰ ਖੇਡਣਾ ਹੀ ਪਊਗਾ। ਪਰ ਇਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਕਿ ਇਹਨਾਂ ਦੇ ਜਿਹੜੇ ਟਰੈਂਟ ਬੋਲਟ ਤੇ ਆਪਣਾ ਗਲੈਨ ਫਿਲਿਪਸ, ਡੈਰਲ ਮਿਚਲ, ਇਹ ਮੈਨੂੰ ਲੱਗਦਾ ਕਿ ਇਹਨਾਂ ਦੇ ਜਿਹੜੇ ਆ ਇਹ ਵੈਸੇ ਤਾਂ ਸਾਰੇ ਪਲੇਅਰਾਂ ਦੇ ਗਿਆਰਾਂ ਪਲੇਅਰਾਂ ਦੀ ਟੀਮ ਦੀ, ਪਰ ਮੈਨੂੰ ਲੱਗਦਾ ਵੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਬੰਦੇ ਦੋ ਤਿੰਨ ਚਾਰ ਜਣੇ ਆ, ਇਹ ਇਹਨਾਂ ਦੇ ਜਿਹੜੇ ਮੇਨ ਕੀ ਫੈਕਟਰ ਹੋਣਗੇ ਵੱਡੇ ਦੇ ਵਿੱਚ। ਗਰੁੱਪ ਸਟੇਜ ਦੇ ਵਿੱਚੋਂ ਤੇ ਇਹਨਾਂ ਦਾ ਨਾਲ ਇਹਨਾਂ ਦੇ ਨਾਲ ਆਪਾਂ ਅਫਗਾਨਿਸਤਾਨ ਤੇ ਨਾਲ ਇਹਨਾਂ ਦੇ ਵੈਸਟ ਇੰਡੀਜ਼, ਜਿਹੜੀਆਂ ਦੋਵੇਂ ਟੀਮਾਂ ਹੀ ਤਗੜੀਆਂ ਨੇ, ਦੋਵੇਂ ਹੀ ਕੇਪੇਬਲ ਨੇ ਇਹਨਾਂ ਨੂੰ ਹਰਾਉਣ ਦੀਆਂ, ਤੇ ਇਹ ਕੇਪੇਬਲ ਨੇ ਉਹਨਾਂ ਨੂੰ ਹਰਾਉਣ ਦੀਆਂ। ਦੂਜੀਆਂ ਦੋ ਟੀਮਾਂ ਯੁਗਾਂਡਾ ਤੇ ਪਾਪਾ ਨਿਊ ਗਿਨੀਆ, ਪਰ ਉਹਨਾਂ ਦਾ ਤੇ ਚਲੋ ਆਪਾਂ ਨਹੀਂ ਕਹਿੰਦੇ ਜ਼ਿਆਦਾ।
ਪਰ ਇਹ ਗਰੁੱਪ 'ਚ ਸਿਰਫ ਦੋ ਟੀਮਾਂ ਜਾਣੀਆਂ ਵਾ, ਬੰਗਲਾਦੇਸ਼, ਸੌਰੀ, ਅਫਗਾਨਿਸਤਾਨ, ਵੈਸਟ ਇੰਡੀਜ਼ ਤੇ ਨਿਊਜ਼ੀਲੈਂਡ ਚੋਂ। ਸੋ ਕੱਲਾ ਕੱਲਾ ਮੈਚ ਬਹੁਤ ਇੰਪੋਰਟੈਂਟ ਹੋਊਗਾ। ਇਸ ਕਰਕੇ ਮੈਂ ਕਹਿੰਦਾ ਕਿ Kane Williamson ਕਿੱਦਾਂ ਖੇਡਦਾ, ਕਿਉਂਕਿ ਨੈਟ ਰਨ ਰੇਟ ਵੀ ਉੱਥੇ ਆ ਸਕਦਾ ਵਾ, ਕਿਤੇ ਇੱਕ ਅੱਧੇ ਮੈਚ ਮੀਂਹ ਪੈ ਗਿਆ ਤੇ ਪਾਪਾ ਇਹ ਡਿਪੈਂਡ ਆ ਇਹਨਾਂ ਪਾਪਾ ਨਿਊ ਗਿਨੀਆ ਤੇ ਜਿਹੜਾ ਦੂਜੀ ਟੀਮ ਆ ਯੁਗਾਂਡਾ ਦੀ, ਉਹਨਾਂ ਨੂੰ ਕਿੰਨੇ ਵੱਡੇ ਫਰਕ ਨਾਲ ਤਿੰਨੇ ਟੀਮਾਂ ਹਰਾਉਂਦੀਆਂ, ਉਹ ਚੀਜ਼ ਦਾ ਵੀ ਫਰਕ ਪੈ ਸਕਦਾ। ਸੋ ਬੜੀ ਵੱਡੀ ਡਿਪੈਂਡ ਹੋਊਗਾ ਕਿ ਇਹਨਾਂ ਦੀ ਅਪਰੋਚ ਕਿੱਦਾਂ ਦੀ ਰਹਿੰਦੀ ਆ, ਕਿ just from start to end, ਕਿ ਜਸਟ ਗੋ ਫਾਰ it, ਕਿ ਜਿੱਦਾਂ ਇੱਕ ਸਟਾਈਲ ਹੁੰਦਾ Kane Williamson ਦਾ ਕਿ ਆਪਾਂ ਇਨਿੰਗ ਬਿਲਡ ਕਰਨੀ ਆ ਤੇ ਉਹਨੂੰ ਅੱਗੇ ਲੈ ਕੇ ਜਾਣਾ। ਪਰ ਮੈਨੂੰ ਲੱਗਦਾ ਵੀ ਇਹਨਾਂ ਕੋਲ ਐਕਸਪਲੋਸਿਵ ਪਾਵਰ ਤੇ ਹੈਗੀ, ਚੈਪਮੈਨ ਆ ਇਹਨਾਂ ਕੋਲ, ਮਿਚਲ ਆ, ਗਲੈਨ ਫਿਲਿਪਸ ਆ, ਸੋ ਫਿਨ ਐਲਨ ਆ। ਸੋ ਬੇਸਿਕਲੀ ਇਹਨਾਂ ਕੋਲ ਫਾਇਰ ਪਾਵਰ ਤੇ ਇਹਨਾਂ ਕੋਲ ਹੈਗੀ ਆ। ਸੋ ਜੇ ਇਹ ਮੈਨੂੰ ਲੱਗਦਾ ਵੀ ਇਹਨਾਂ ਦੇ ਬੋਲਰ ਕੇਪੇਬਲ ਹੈਗੇ ਇਹਨਾਂ ਨੂੰ ਵੱਡੀਆਂ ਜਿੱਤਾਂ ਦਿਵਾਉਂਦੇ, ਜੇ ਬੈਟਸਮੈਨ ਮੰਨ ਲਓ ਵੀ ਚੰਗਾ ਸਕੋਰ ਅੱਠ ਨੌਂ ਦਸ ਦੀ ਐਵਰੇਜ ਦੇ ਨਾਲ ਜੇ ਰਨ ਬਣਾਉਂਦੇ ਆ ਤੇ ਉੱਥੇ ਸਕੋਰ ਖੜਾ ਕਰਦੇ ਆ। ਪਰ ਗਰੁੱਪ ਇਹਨਾਂ ਦਾ ਥੋੜਾ ਜਿਹਾ ਟ੍ਰਿਕੀ ਅਫਗਾਨਿਸਤਾਨ ਦੇ ਨਾਲ ਤੇ, ਪਰ ਹੁਣ ਕੁਝ ਕਹਿ ਨਹੀਂ ਸਕਦੇ, ਪਰ ਹੋ ਸਕਦਾ ਕਿ ਉੱਨੀ ਇੱਕੀ ਦਾ ਹੀ ਫਰਕ ਰਹੂਗਾ ਉਹਨਾਂ ਦਾ ਕਿਹੜੀ ਟੀਮ ਜਾਂਦੀ ਆ। ਪਰ ਆਪਾਂ ਐਕਸਪੈਕਟ ਕਰਦੇ ਹਾਂ ਕਿ ਨਿਊਜ਼ੀਲੈਂਡ ਦੀ ਟੀਮ ਜਾਊਗੀ ਅੱਗੇ। ਵੈਸਟ ਇੰਡੀਜ਼ ਦਾ ਕੋਈ ਪਤਾ ਨਹੀਂ ਕਿ ਉਹਨਾਂ ਨੇ ਕਿੱਦਾਂ ਦਾ ਪ੍ਰਦਰਸ਼ਨ ਕਿਹੜੇ ਦਿਨ ਕਰਨਾ। ਸੋ ਵੈਰੀ ਟ੍ਰਿਕੀ ਗਰੁੱਪ ਆ ਜਿਹੜਾ ਇਹ ਗਰੁੱਪ ਆ। ਧੰਨਵਾਦ ਦੋਸਤੋ।